ਕਹਾਣੀ ਜਗਤ ਇੱਕ ਵਾਰ ਫੇਰ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਅੱਜ ਦੀ ਆਪਣੀ ਕਹਾਣੀ ਹੈ ਦਹੇਜ, ਜਿਹੜਾ ਕਿ ਅਸੀਂ ਅਕਸਰ ਸੁਣਦੇ ਹਾਂ ਆਸ-ਪਾਸ ਸਮਾਜ ਦੇ ਵਿੱਚ। ਇੱਕ ਬਹੁਤ ਸੋਹਣੀ ਕਹਾਣੀ ਹੈ, ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਤਾਂ ਆਓ ਸ਼ੁਰੂ ਕਰਦੇ ਹਾਂ। ਸੁਪ੍ਰੀਤ ਵੇਖ, ਬਰਾਤ ਆ ਗਈ ਏ। ਹੈਂ, ਬਰਾਤ ਆ ਗਈ? ਹਾਂ, ਉਹ ਵੇਖ ਗੌਰ ਨਾਲ। ਦੂਲ੍ਹਾ ਕਿਹੜਾ ਏ? ਉਹ ਸਿਹਰਿਆਂ ਵਾਲਾ, ਲੰਮਾ ਜਿਹਾ, ਭਾਰਾ ਜਿਹਾ, ਗੋਰਾ ਤੇ ਸੋਹਣਾ ਸੁਨੱਖਾ। ਛਿੰਦੀ ਨੇ ਲਾੜੇ ਦੀਆਂ ਸਾਰੀਆਂ ਨਿਸ਼ਾਨੀਆਂ ਕਹਿ ਸੁਣਾਈਆਂ ਅਤੇ ਪੋਲੇ ਜਿਹੇ ਮੁਸਕਰਾਈ। ਛਿੰਦੀਏ, ਦੂਲ੍ਹਾ ਤਾਂ ਬਹੁਤ ਸੋਹਣਾ ਏ ਤੇ ਸਾਡੀ ਕੁੜੀ ਕਿਹੜਾ ਘੱਟ ਸੋਹਣੀ ਏ? ਛਿੰਦੀ ਨੇ ਮੂੰਹ ਮਰੋੜਦਿਆਂ ਕਿਹਾ। ਦੋਵੇਂ ਹੱਸ ਪਈਆਂ ਅਤੇ ਬਰਾਤ ਵੇਖਣ ਲਈ ਭੀੜ ਨੂੰ ਚੀਰਦੀਆਂ ਹੋਈਆਂ ਵਿਹੜੇ ਦੀ ਇੱਕ ਨੁੱਕਰ ਆ ਖਲੋਤੀਆਂ। ਬਰਾਤ ਵਿਹੜੇ ਵਿੱਚ ਆ ਪਹੁੰਚੀ। ਸ਼ਹਿਨਾਈਆਂ ਵੱਜੀਆਂ, ਵਾਜੇ ਵੱਜੇ ਅਤੇ ਬੜੀ ਸ਼ਾਨ ਨਾਲ ਜੰਝ ਦਾ ਉਤਾਰਾ ਕੋਠੀ ਦੇ ਇੱਕ ਹਿੱਸੇ ਵਿੱਚ ਕੀਤਾ ਗਿਆ। ਕੁੜੀਆਂ ਨੇ ਗੀਤ ਗਾਏ, ਜਨਾਨੀਆਂ ਨੇ ਵੀ ਦਿਲ ਖੁਸ਼ ਕੀਤਾ ਅਤੇ ਰਾਤ ਦੇ ਖਾਣੇ ਦੇ ਆਹਰ ਵਿੱਚ ਰੁੱਝ ਗਈਆਂ। ਕੋਠੀ ਦੀ ਚਹਿਲ ਪਹਿਲ ਹੌਲੀ-ਹੌਲੀ ਹੋਰ ਵੱਧਦੀ ਗਈ। ਆਏ ਹੋਏ ਮੇਲ ਦੀ ਕਾਵਾਂ ਰੌਲੀ ਅਤੇ ਮਹਿਮਾਨਾਂ ਦੀ ਆਵਾਜਾਈ ਹੋਰ ਵੀ ਦਿਲ ਖਿੱਚਵੀਂ ਬਣਦੀ ਗਈ। ਵਿਆਹ ਵਾਲੇ ਸਭ ਦਰਸ਼ਕਾਂ ਨੂੰ ਪਤਾ ਸੀ ਕਿ ਰਾਤ ਨੂੰ ਇੱਕ ਸ਼ਾਨਦਾਰ ਮਹਿਫਲ ਲੱਗੇਗੀ। ਗੀਤਾਂ ਦੀ ਮਲਕਾ ਸੁਪ੍ਰੀਤ ਗਾ-ਗਾ ਕੇ ਸਭ ਨੂੰ ਮਸਤ ਕਰੇਗੀ। ਨਾਚ ਅਤੇ ਸੰਗੀਤ ਦੀ ਮਹਿਫਲ ਨੂੰ ਚਾਰ ਚੰਨ ਲਾਏਗੀ। ਜਿਸ ਜਿਸ ਸੁਪ੍ਰੀਤ ਦੇ ਗੀਤ ਸੁਣੇ ਹੋਏ ਸਨ, ਉਹ ਉਸ ਦੇ ਸੁਰੀਲੇ ਗਲੇ ਨੂੰ ਭੁੱਲੇ ਨਹੀਂ ਸਨ, ਜਿਸ ਕਰਕੇ ਰਾਤ ਨੂੰ ਹੋਣ ਵਾਲੀ ਮਹਿਫਲ ਦੀ ਸਾਰੇ ਬੇਸਬਰੀ ਨਾਲ ਉਡੀਕ ਕਰ ਰਹੇ ਸਨ। ਘੜੀਆਂ ਅਤੇ ਪਲ ਗਿਣਦਿਆਂ ਮਹਿਫਲ ਵਾਲਾ ਸਮਾਂ ਆ ਗਿਆ। ਖਾਓ ਪੀਓ ਤੇ ਵਿਹਲੇ ਹੋ ਕੇ ਸਾਰਿਆਂ ਨੇ ਵੱਡੇ ਹਾਲ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਕੀਤਾ। ਇੱਕ ਇੱਕ ਕਰਕੇ ਹਾਲ ਪੂਰਾ ਭਰ ਗਿਆ। ਇੱਕ ਭਾਰੀ ਜਿਹੀ ਗੂੰਜ ਹਾਲ ਨੂੰ ਕੰਬਾ ਰਹੀ ਸੀ। ਮਹਿਮਾਨਾਂ ਲਈ ਵੱਖਰੀ ਜਗ੍ਹਾ ਅਤੇ ਬਰਾਤ ਲਈ ਵੱਖਰੀ ਥਾਂ ਬਣਾ ਕੇ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਸਭ ਤੋਂ ਪਹਿਲਾਂ ਸੇਠ ਸਖਾ ਰਾਮ ਨੇ ਆਪਣੀ ਲੜਕੀ ਦੀ ਸ਼ਾਦੀ ਦੀ ਮਹਾਨਤਾ ਦੱਸਦਿਆਂ ਕਿਹਾ, ਮੈਂ ਅੱਜ ਪ੍ਰੇਮਾ ਦੀ ਸ਼ਾਦੀ ਵਿੱਚ ਇੰਨਾ ਖੁਸ਼ ਹਾਂ ਕਿ ਮੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਆਪਣੀ ਲੜਕੀ ਦੀ ਸ਼ਾਦੀ ਕਰ ਰਿਹਾ ਜਾਂ ਆਪਣੇ ਲੜਕੇ ਦੀ। ਇਸੇ ਖੁਸ਼ੀ ਵਿੱਚ ਮੈਂ ਇਸ ਮਹਿਫਲ ਨੂੰ ਹੋਰ ਜਮਾਉਣ ਦੀ ਕੋਸ਼ਿਸ਼ ਕੀਤੀ ਹੈ। ਸੇਠ ਸਾਹਿਬ ਕੁਝ ਸੋਚ ਕੇ ਫਿਰ ਬੋਲੇ, ਭਾਵੇਂ ਸਾਡੇ ਸਮਾਜ ਵਿੱਚ ਲੜਕਿਆਂ ਦੇ ਵਿਆਹਾਂ ਨੂੰ ਜ਼ਿਆਦਾ ਵਿਸ਼ੇਸ਼ਤਾ ਦਿੱਤੀ ਜਾਂਦੀ ਹੈ, ਪਰ ਮੈਂ ਚਾਹੁੰਦਾ ਹਾਂ ਕਿ ਲੜਕੀਆਂ ਦੀਆਂ ਰੀਝਾਂ ਵੀ ਪੂਰੀਆਂ ਕੀਤੀਆਂ ਜਾਣ।
ਸਖਾ ਰਾਮ ਜੀ ਫੇਰ ਜ਼ਰਾ ਠਹਿਰੇ ਅਤੇ ਪ੍ਰੇਮਾ ਦੇ ਸੱਜੇ ਪਾਸੇ ਬੈਠੀ ਸੁਪ੍ਰੀਤ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਅਗਲਾ ਪ੍ਰੋਗਰਾਮ ਸ਼ੁਰੂ ਕਰਦਾ ਹਾਂ। ਸਭ ਤੋਂ ਪਹਿਲਾਂ ਸੁਪ੍ਰੀਤ ਆਪ ਹੋਰਾਂ ਨੂੰ ਇੱਕ ਬਹੁਤ ਸੁੰਦਰ ਗੀਤ ਸੁਣਾਏਗੀ। ਕਹਿ ਕੇ ਸੇਠ ਸਾਹਿਬ ਕੁਰਸੀ ਵਿੱਚ ਧੱਸ ਕੇ ਬੈਠ ਗਏ। ਸੁਪ੍ਰੀਤ ਆਪਣੀ ਥਾਂ ਤੋਂ ਉੱਠ ਕੇ ਖਲੋ ਗਈ। ਉਸਦੇ ਚਿਹਰੇ ਤੇ ਉਸਦੀ ਗੁਲਾਬੀ ਚੁੰਨੀ ਦਾ ਥੋੜ੍ਹਾ ਜਿਹਾ ਪਰਦਾ ਸੀ, ਜਿਸ ਕਰਕੇ ਸਪਸ਼ਟ ਤੌਰ ਤੇ ਉਸ ਦੇ ਨੈਣ ਨਕਸ਼ ਦਿਖਾਈ ਨਹੀਂ ਸਨ ਦੇ ਰਹੇ। ਭਾਵੇਂ ਬਿਜਲੀ ਦੀ ਰੌਸ਼ਨੀ ਕਾਫੀ ਸੀ, ਪਰ ਫਿਰ ਵੀ ਉਹ ਚੰਗੀ ਤਰ੍ਹਾਂ ਦਿਖਾਈ ਨਹੀਂ ਸੀ ਦੇ ਰਹੀ। ਮਹਿਮਾਨ ਅਤੇ ਬਰਾਤ ਦੇ ਆਦਮੀਆਂ ਨੇ ਸੁਪ੍ਰੀਤ ਵੱਲ ਗਹੁ ਨਾਲ ਤੱਕਿਆ। ਉਹ ਗਾ ਰਹੀ ਸੀ, ਤੁਮ ਪਾਸ ਆ ਰਹੇ ਹੋ, ਮੈਂ ਦੂਰ ਜਾ ਰਹੀ ਹੂੰ, ਮੁਸ਼ਕਿਲ ਸੇ ਯਾਦ ਆਈ, ਅਬ ਫਿਰ ਭੁਲਾ ਰਹੀ ਹੂੰ। ਸੁਪ੍ਰੀਤ ਨੇ ਇਹਨਾਂ ਤੁਕਾਂ ਨੂੰ ਦੋ ਚਾਰ ਵਾਰ ਦੁਹਰਾਇਆ। ਉਸਦੇ ਗਲੇ ਦਾ ਸੁਰੀਲਾਪਣ ਡਾਢਾ ਦਿਲ ਚੀਰਵਾਂ ਸੀ, ਪਰ ਲੋਕ ਹੈਰਾਨ ਸਨ, ਪ੍ਰੀਤ ਇੰਨੀ ਉਦਾਸ ਕਿਉਂ ਹੈ? ਉਹ ਸਦਾ ਪ੍ਰੋਗਰਾਮ ਦੇ ਅਨੁਸਾਰ ਢੁਕਵੇਂ ਗੀਤ ਗਾਉਣ ਵਾਲੀ ਅੱਜ ਵਿਆਹ ਜਿਹੀ ਖੁਸ਼ੀ ਵਿੱਚ ਰੋਂਦੂ ਜਿਹਾ ਗੀਤ ਕਿਉਂ ਗਾ ਰਹੀ ਹੈ? ਭਾਵੇਂ ਕੁਝ ਵੀ ਸੀ, ਸੁਪ੍ਰੀਤ ਦੇ ਅਗਲੇ ਬੋਲਾਂ ਨੂੰ ਸਰੋਤੇ ਉੱਚੇ ਉੱਚੇ ਹੋ ਕੇ ਉਡੀਕ ਰਹੇ ਸਨ। ਉਹ ਗਾਈ ਜਾ ਰਹੀ ਸੀ, ਤੁਮ ਹੋ ਪਰਾਏ ਆਖਿਰ ਮੈਂ ਆਪਣਾ ਜਤਾ ਰਹੀ ਹੂੰ, ਜ਼ਿੰਦਗੀ ਕੇ ਮੇਲੇ ਮੈਂ ਆਜ ਛੁਡਾ ਰਹੀ ਹੂੰ, ਥੀ ਏਕ ਹੀ ਚਾਹਤ ਕਿ ਤੁਝਕੋ ਦੇਖ ਲੂੰ, ਅਬ ਦੇਖਨੇ ਕੇ ਬਾਅਦ ਦਿਲ ਕੋ ਜਲਾ ਰਹੀ ਹੂੰ, ਤੁਮ ਪਾਸ ਆ ਰਹੇ ਹੋ, ਮੈਂ ਦੂਰ ਜਾ ਰਹੀ ਹੂੰ। ਸੁਪ੍ਰੀਤ ਦੇ ਵਿਅੰਗ ਨੂੰ ਕੋਈ ਨਾ ਸਮਝ ਸਕਿਆ। ਉਸਨੇ ਆਪਣੇ ਗੀਤ ਦੇ ਨਸ਼ਤਰ ਨਾਲ ਆਪਣੇ ਸੀਨੇ ਦਾ ਚੀਰ-ਫਾੜ ਕਰਕੇ ਦੁਨੀਆ ਅੱਗੇ ਰੱਖ ਦਿੱਤਾ, ਪਰ ਦੁਨੀਆ ਨੇ ਕਿਸੇ ਮੌਜ ਵਿੱਚ ਉਸਦੇ ਰੇਤ ਦੇ ਹੰਝੂ ਕਿਰਦੇ ਨਾ ਵੇਖੇ। ਇੱਕ ਸ਼ਿੰਦੀ ਹੀ ਸੀ ਜਿਹੜੀ ਸੁਪ੍ਰੀਤ ਦੇ ਇਸ਼ਾਰਿਆਂ ਦੀ ਲੰਮੀ ਕਹਾਣੀ ਸਮਝ ਰਹੀ ਸੀ। ਭਾਵੇਂ ਉਹ ਨਹੀਂ ਸੀ ਚਾਹੁੰਦੀ ਕਿ ਸੁਪ੍ਰੀਤ ਇੰਜ ਲੋਕਾਂ ਦੇ ਵਿੱਚ ਆਪਣਾ ਪਾਗਲਪਨ ਖਿਲਾਰੇ, ਪਰ ਉਹ ਉਸਦੇ ਵਹਿੰਦੇ ਦਰਦ ਦੇ ਵਹਿਣਾਂ ਅੱਗੇ ਆਪਣੇ ਖਿਆਲਾਂ ਨੂੰ ਰੁੜਦੇ ਵੇਖ ਰਹੀ ਸੀ। ਸ਼ਿੰਦੀ ਆਪਣੇ ਆਪ ਵਿੱਚ ਉਹ ਤਾਕਤ ਮਹਿਸੂਸ ਨਹੀਂ ਸੀ ਕਰ ਰਹੀ ਜਿਸ ਨਾਲ ਉਹ ਸੁਪ੍ਰੀਤ ਨੂੰ ਇੰਜ ਕਰਨੋਂ ਰੋਕ ਸਕਦੀ। ਸੁਪ੍ਰੀਤ ਗਾ ਕੇ ਬੈਠ ਗਈ। ਤਾੜੀਆਂ ਨਾਲ ਹਾਲ ਗੂੰਜ ਉੱਠਿਆ, ਪਰ ਲੋਕਾਂ ਵਿੱਚ ਇੱਕ ਤਰ੍ਹਾਂ ਦੀ ਘੁਸਰ-ਮੁਸਰ ਜਿਹੀ ਹੋ ਰਹੀ ਸੀ। ਕੋਈ ਕਹਿੰਦਾ, ਆਖਰ ਮਾਲਕ ਦੀ ਯਾਦ ਆ ਗਈ ਹੋਏਗੀ, ਵਿਧਵਾ ਮਾਂ ਦੀ ਖੁਸ਼ੀ ਵੀ ਹੰਝੂਆਂ ਨਾਲ ਭਰੀ ਹੁੰਦੀ ਏ, ਇੱਕ ਨੇ ਕਿਹਾ। ਦੂਜਾ ਬੋਲਿਆ, ਭਈ ਜਿਸ ਤਨ ਲੱਗੇ ਸੋਈ ਤਨ ਜਾਣੇ, ਅਸੀਂ ਲੱਖ ਪਏ ਖੁਸ਼ੀਆਂ ਮਨਾਈਏ, ਉਹ ਤਾਂ ਆਖਰ ਦੁਖਿਆਰੀ ਹੀ ਹੈ ਨਾ ਵਿਚਾਰੀ। ਤੇ ਇਸ ਤਰ੍ਹਾਂ ਲੋਕ ਚਰਚਾ ਛੇੜ ਬੈਠੇ। ਅਗਲੀ ਵਾਰੀ ਸ਼ਿੰਦੀ ਦੀ ਸੀ। ਸੇਠ ਸਾਹਿਬ ਨੇ ਸ਼ਿੰਦੀ ਦਾ ਨਾਮ ਲੈਂਦਿਆਂ ਕਿਹਾ, ਹੁਣ ਮਿਸ ਸ਼ਿੰਦੀ ਜੰਦਰਾ ਖੋਲ੍ਹੇਗੀ। ਸਾਰੇ ਹੱਸ ਪਏ ਤੇ ਸ਼ਿੰਦੀ ਨੇ ਗੀਤ ਸ਼ੁਰੂ ਕਰ ਦਿੱਤਾ। ਆਮ ਤੌਰ ਤੇ ਉਹ ਛੋਟੇ ਗੀਤ ਗਾਇਆ ਕਰਦੀ ਸੀ, ਜਿਸ ਕਰਕੇ ਉਹ ਜਲਦੀ ਹੀ ਆਪਣਾ ਗੀਤ ਮੁਕਾ ਕੇ ਬੈਠ ਗਈ। ਫੇਰ ਤਾੜੀਆਂ ਵੱਜੀਆਂ ਤੇ ਅਗਲੀ ਵਾਰੀ ਦੀ ਉਡੀਕ ਵਿੱਚ ਸਾਰੇ ਚੁੱਪ ਹੋ ਗਏ। ਮਹਿਫਲ ਦੀ ਰੌਣਕ ਵਧ ਰਹੀ ਸੀ, ਪਰ ਸੁਪ੍ਰੀਤ ਇੱਧਰੋਂ ਬਿਲਕੁਲ ਬੇਖਬਰ ਸੋਚਾਂ ਦੇ ਵਹਿਣਾਂ ਵਿੱਚ ਰੁੜ੍ਹੀ ਜਾ ਰਹੀ ਸੀ। ਉਸ ਦੀ ਨਜ਼ਰ ਕਦੀ ਲਾੜੇ ਦੇ ਚਿਹਰੇ ਤੇ ਤੇ ਕਦੇ ਗੱਡੀ ਤੇ ਜਾਂਦੀ। ਉਹ ਅਣਚਾਹੇ ਹੀ ਨਜ਼ਰ ਟਿਕਾ ਕੇ ਤੱਕਦੀ ਰਹਿੰਦੀ ਤੇ ਜਦ ਵੇਖਦੀ ਕਿ ਲਾੜੇ ਦਾ ਧਿਆਨ ਵੀ ਉਸ ਵੱਲ ਏ ਤਾਂ ਸ਼ਰਮ ਨਾਲ ਸਿਰ ਨੀਵਾਂ ਕਰ ਲੈਂਦੀ। ਫਿਰ ਜਦ ਉਤਾਂਹ ਤੱਕਦੀ ਤਾਂ ਦੂਲ੍ਹੇ ਦੀ ਨਿਗਾਹ ਉਸ ਤੇ ਟਿਕੀ ਹੁੰਦੀ। ਉਹ ਹੋਰ ਵੀ ਘਬਰਾਉਂਦੀ। ਪ੍ਰੇਮਾ ਘਬਰਾਹਟ ਦਾ ਕਾਰਨ ਪੁੱਛਦੀ ਤਾਂ ਕਹਿ ਦਿੰਦੀ, ਸਿਰ ਦਰਦ ਹੋ ਰਹੀ ਏ। ਪ੍ਰੇਮਾ ਜਦ ਦਵਾਈ ਖਾਣ ਨੂੰ ਦਿੰਦੀ ਤਾਂ ਉਹ ਕਹਿੰਦੀ, ਮੈਨੂੰ ਦਵਾਈ ਖਾਣ ਦੀ ਆਦਤ ਨਹੀਂ, ਆਪਣੇ ਆਪ ਠੀਕ ਹੋ ਜੂ। ਮਹਿਮਾਨਾਂ ਦੇ ਗੋਲ ਜਿਹੇ ਘੇਰੇ ਵਿੱਚ ਇਸ ਵਕਤ ਮਲਾਏ ਦੀ ਮਸ਼ਹੂਰ ਡਾਂਸਰ ਦਾ ਨਾਚ ਹੋ ਰਿਹਾ ਸੀ। ਤਾਲ ਦੇ ਨਾਲ ਤਾਲ ਉਸਦੇ ਪੈਰ ਉੱਠਦੇ ਸਨ। ਉਸਦੇ ਹੱਥਾਂ ਦੀ ਹਰਕਤ ਬੜੀ ਸੋਹਣੀ ਲੱਗਦੀ ਸੀ। ਉਸ ਦੀਆਂ ਅੱਖ ਪੁਤਲੀਆਂ ਜਦ ਇੱਧਰ-ਉੱਧਰ ਘੁੰਮਦੀਆਂ ਤਾਂ ਅਜੀਬ ਨਜ਼ਾਰਾ ਬਣਦੀਆਂ। ਉਸ ਦੀ ਲੰਮੀ ਜਿਹੀ ਘੱਗਰੀ ਦਾ ਜਦ ਕੋਈ ਹਿੱਸਾ ਮਹਿਮਾਨਾਂ ਜਾਂ ਜਾਂਝੀਆਂ ਦੇ ਪੈਰਾਂ ਨੂੰ ਛੂਹ ਜਾਂਦਾ ਤਾਂ ਸਾਰਿਆਂ ਦੀਆਂ ਨਜ਼ਰਾਂ ਘੱਗਰੀ ਦੇ ਕਿਨਾਰਿਆਂ ਤੇ ਟਿਕ ਜਾਂਦੀਆਂ। ਕੁਝ ਕੁ ਸਮੇਂ ਲਈ ਨਾਚ ਦਾ ਰਸ ਬੱਝਾ ਰਿਹਾ, ਪਰ ਜਦ ਡਾਂਸਰ ਰੁਕ ਗਈ ਤਾਂ ਕੁਝ ਚਿਰ ਲਈ ਚੁੱਪ ਛਾਈ ਰਹੀ। ਫਿਰ ਅਗਲਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਦਰਸ਼ਕਾਂ ਦੀ ਮੰਗ ਸੀ ਕਿ ਪ੍ਰੇਮਾ ਵੀ ਆਪਣੀ ਸ਼ਾਦੀ ਦੀ ਖੁਸ਼ੀ ਵਿੱਚ ਕੁਝ ਨਾ ਕੁਝ ਬੋਲੇ। ਭਾਵੇਂ ਪ੍ਰੇਮਾ ਨੇ ਆਪਣੀ ਸੰਗ ਪ੍ਰਗਟ ਕਰਦਿਆਂ ਜਿੱਦ ਕੀਤੀ, ਪਰ ਸਹੇਲੀਆਂ ਦੀ ਚਾਹ ਅੱਗੇ ਉਸ ਦੀ ਜਿੱਦ ਨੂੰ ਝੁਕਣਾ ਪਿਆ। ਸੇਠ ਸਾਹਿਬ ਨੇ ਵੀ ਆਪਣੀ ਬੱਚੀ ਨੂੰ ਕੁਝ ਬੋਲਣ ਲਈ ਕਿਹਾ ਅਤੇ ਉਹ ਉੱਠ ਕੇ ਖਲੋ ਗਈ। ਉਸ ਦੇ ਬੋਲਾਂ ਵਿੱਚ ਕੰਬਣੀ ਜਿਹੀ ਸੀ। ਉਸ ਦੀ ਆਵਾਜ਼ ਵਿੱਚ ਘਬਰਾਹਟ ਅਤੇ ਖਿਆਲਾਂ ਦੀ ਲੜੀ ਵਿੱਚ ਥਰਥਰਾਹਟ ਸੀ। ਉਸ ਨੂੰ ਨਹੀਂ ਪਤਾ ਸੀ ਲੱਗਦਾ ਕਿ ਉਹ ਲਾੜੇ ਨੂੰ ਜਾਂ ਮਹਿਮਾਨਾਂ ਨੂੰ ਸੰਬੋਧਨ ਕਰੇ ਜਾਂ ਗੀਤ ਗਾ ਕੇ ਹੀ ਕੰਮ ਖਤਮ ਕਰੇ ਜਾਂ ਦੋ ਚਾਰ ਲਫ਼ਜ਼ਾਂ ਵਿੱਚ ਸਾਰੀ ਗੱਲ ਮੁਕਾ ਦੇ। ਪਤਾ ਨਹੀਂ ਉਸ ਵਿੱਚ ਇੰਨੀ ਸ਼ਕਤੀ ਕਿੱਥੋਂ ਆ ਗਈ। ਉਸਨੇ ਗਲਾ ਸਾਫ਼ ਕਰਦਿਆਂ ਗੀਤ ਗਾਉਣ ਵਾਲੀ ਸੁਰ ਵਿੱਚ ਕੁਝ ਧੀਰੇ-ਧੀਰੇ ਅਲਾਪਿਆ ਅਤੇ ਗਾਣਾ ਸ਼ੁਰੂ ਕਰ ਦਿੱਤਾ। ਸਾਜਨ ਹਮਰੇ ਦੁਆਰ ਮੇਰੇ ਦਿਲਦਾਰ, ਦੁਨੀਆ ਮੇ ਆਈ ਬਹਾਰ। ਤੇ ਇਸੇ ਤਰ੍ਹਾਂ ਉਹ ਅਗਲੇ ਬੰਦ ਗਾਈ ਗਈ। ਉਸ ਦੀ ਆਵਾਜ਼ ਵਿੱਚ ਜਾਦੂ ਸੀ ਜੋ ਸਾਰੇ ਮਹਿਮਾਨ ਮਸਤੀ ਵਿੱਚ ਝੂਮ ਰਹੇ ਸਨ। ਦੂਲ੍ਹੇ ਦੀਆਂ ਨਜ਼ਰਾਂ ਨੀਵੀਆਂ ਸਨ। ਉਹ ਕੁਝ ਘਬਰਾਇਆ ਹੋਇਆ ਦਿਖਾਈ ਦੇ ਰਿਹਾ ਸੀ। ਉਸ ਦੇ ਚਿਹਰੇ ਤੇ ਪਸੀਨਾ ਆਇਆ ਹੋਇਆ ਸੀ। ਉਹ ਕਦੀ ਰੁਮਾਲ ਨਾਲ ਆਪਣਾ ਮੂੰਹ ਸਾਫ਼ ਕਰ ਲੈਂਦਾ ਤੇ ਕਦੇ ਇਸੇ ਬਹਾਨੇ ਪ੍ਰੇਮਾ ਦੇ ਚਿਹਰੇ ਤੇ ਡੂੰਘੀ ਜਿਹੀ ਨਜ਼ਰ ਮਾਰ ਲੈਂਦਾ। ਉਸ ਦਾ ਦਿਲ ਖੁਸ਼ੀ ਵਿੱਚ ਭਿੱਜਾ ਸੀ। ਉਹ ਆਪਣੇ ਆਪ ਨੂੰ ਇੱਕ ਖੁਸ਼ਕਿਸਮਤ ਆਦਮੀ ਸਮਝ ਰਿਹਾ ਸੀ।
ਉਹ ਮਹਿਫਲ ਦੇ ਸਭ ਅੰਗ ਨੂੰ ਭੁਲਾ ਕੇ ਆਪਣੇ ਖਿਆਲਾਂ ਵਿੱਚ ਮਸਤ ਸੀ। ਜਦੋਂ ਪ੍ਰੇਮਾ ਗਾ ਕੇ ਬੈਠ ਗਈ, ਅਗਲੀ ਮੰਗ ਬਰਾਤੀਆਂ ਲਈ ਸੀ। ਸਾਰਿਆਂ ਨੂੰ ਆਪੋ ਆਪਣੀ ਪੈ ਗਈ। ਇੱਥੇ ਬਜ਼ੁਰਗਾਂ ਦੇ ਗਿਆਨ ਗੋਸ਼ਟ ਕੰਮ ਨਹੀਂ ਸਨ ਆ ਸਕਦੇ, ਇਸੇ ਕਰਕੇ ਬਰਾਤ ਵਿੱਚ ਆਏ ਸਿਆਣੇ ਜਿਹੇ ਆਦਮੀ ਤਾਂ ਚੁੱਪ ਰਹੇ, ਪਰ ਨੌਜਵਾਨਾਂ ਨੂੰ ਆਪਣਾ ਫਰਜ਼ ਨਿਭਾਉਣਾ ਪੈਂਦਾ ਸੀ। ਕੁਝ ਕੁ ਘੁਸਰ-ਮੁਸਰ ਤੋਂ ਬਾਅਦ ਸਾਰੀ ਗੱਲ ਲਿਆ ਕੇ ਦੁੱਲੇ ਤੇ ਸੁੱਟ ਦਿੱਤੀ ਗਈ। ਉਹ ਕੁਝ ਨਾ ਕੁਝ ਨੁੱਕਰ ਕਰਕੇ ਬਚਣਾ ਚਾਹੁੰਦਾ ਸੀ, ਪਰ ਸਾਰਿਆਂ ਦੇ ਕਹਿਣ ਕਰਕੇ ਉਸ ਨੂੰ ਉੱਠਣਾ ਪਿਆ। ਤਾਲੀਆਂ ਨਾਲ ਕਮਰਾ ਗੂੰਜ ਉੱਠਿਆ। ਸਭ ਅੱਖਾਂ ਦੂਲ੍ਹੇ ਦੇ ਚਿਹਰੇ ਤੇ ਗੱਡੀਆਂ ਹੋਈਆਂ ਸਨ। ਲੋਕ ਬੇਸਬਰੀ ਨਾਲ ਲਾੜੇ ਦੇ ਬੋਲਾਂ ਨੂੰ ਉਡੀਕ ਰਹੇ ਸਨ। ਉਸਨੇ ਬੋਲਣਾ ਸ਼ੁਰੂ ਕੀਤਾ, ਮੈਂ ਗੀਤਾਂ ਦਾ ਬੜਾ ਚਾਹਵਾਨ ਹਾਂ, ਜਿਸ ਕਰਕੇ ਗੀਤ ਗਾ ਕੇ ਹੀ ਤੁਹਾਨੂੰ ਸੁਣਾਵਾਂਗਾ। ਤੇ ਉਸਦੇ ਭਾਰੇ ਜਿਹੇ ਗਲੇ ਵਿੱਚੋਂ ਗੀਤ ਫੁੱਟ ਰਿਹਾ ਸੀ। ਉਹ ਗੀਤਾਂ ਵਿੱਚ ਬੜਾ ਮਾਹਿਰ ਜਾਪਦਾ ਸੀ। ਸ਼ਬਦਾਂ ਵਿੱਚ ਰਸ ਅਤੇ ਲੈਅ ਬਿਲਕੁਲ ਇਕਸਾਰ ਸੀ। ਉਸਦਾ ਗੀਤ ਇੰਨਾ ਲੰਮਾ ਨਹੀਂ ਸੀ, ਇਸ ਲਈ ਉਹ ਜਲਦੀ ਹੀ ਗੀਤ ਮੁਕਾ ਕੇ ਬੈਠ ਗਿਆ। ਹਾਲ ਵਿੱਚ ਸਾਰੇ ਲੋਕਾਂ ਨੇ ਤਾਲੀਆਂ ਵਜਾਈਆਂ ਤਾਂ ਹਾਲ ਤਾਲੀਆਂ ਨਾਲ ਗੂੰਜ ਉੱਠਿਆ। ਰਾਤ ਕਾਫੀ ਹੋ ਜਾਣ ਕਰਕੇ ਮਹਿਫਲ ਦੇ ਸਭ ਮਹਿਮਾਨ ਕਿਰਨੀ ਕਿਰਨੀ ਹੋਣ ਲੱਗ ਪਏ। ਸੇਠ ਸਾਹਿਬ ਨੇ ਸਭਨਾਂ ਦਾ ਧੰਨਵਾਦ ਕੀਤਾ ਅਤੇ ਆਪ ਬਰਾਤੀਆਂ ਨੂੰ ਲੈ ਕੇ ਆਰਾਮ ਕਮਰੇ ਵਿੱਚ ਚਲੇ ਗਏ। ਸੁਪ੍ਰੀਤ ਦੇ ਦਿਲ ਤੇ ਜਿਵੇਂ ਮਣਾਂ ਮੂੰਹੀ ਬੋਝ ਜਿਹਾ ਸੀ। ਉਹ ਹੌਲੇ-ਹੌਲੇ ਕਦਮ ਪੁੱਟਦੀ ਬਾਹਰ ਚਲੀ ਗਈ। ਸ਼ਿੰਦੀ ਉਸਦੇ ਨਾਲ-ਨਾਲ ਜਾ ਰਹੀ ਸੀ। ਪ੍ਰੇਮਾ ਤੇ ਉਸਦੀਆਂ ਸਹੇਲੀਆਂ ਉਹਨਾਂ ਦੇ ਬਿਲਕੁਲ ਅੱਗੇ-ਅੱਗੇ ਸਨ। ਕੁੜੀਆਂ ਆਪਣੀਆਂ ਗੱਲਾਂ ਵਿੱਚ ਮਸਤ ਸਨ। ਸੁਪ੍ਰੀਤ ਨੇ ਸ਼ਿੰਦੀ ਨੂੰ ਹਨੇਰੇ ਵਿੱਚ ਲਿਜਾ ਕੇ ਕੁਝ ਕਿਹਾ ਅਤੇ ਦੋਵੇਂ ਵੱਖ ਹੋ ਗਈਆਂ। ਪਲ ਦੇ ਪਲ ਲਈ ਬਿਸਤਰਿਆਂ ਦਾ ਰੌਲਾ ਪੈਂਦਾ ਰਿਹਾ। ਫਿਰ ਸਾਰੇ ਆਪਣੀ ਆਪਣੀ ਥਾਂ ਆਰਾਮ ਕਰਨ ਲਈ ਪੈ ਗਏ। ਸੁਪ੍ਰੀਤ ਪੋਲੇ-ਪੋਲੇ ਪੈਰ ਪੁੱਟਦੀ ਬਰਾਤੀਆਂ ਦੇ ਕਮਰੇ ਵਿੱਚ ਚਲੀ ਗਈ ਸੀ। ਉਸਨੇ ਆਰਾਮ ਕਮਰਿਆਂ ਪਾਸ ਜਾ ਕੇ ਦਰਵਾਜ਼ੇ ਅੰਦਰ ਸਰਸਰੀ ਨਜ਼ਰ ਮਾਰੀ। ਉਹ ਕਿਸੇ ਨੂੰ ਢੂੰਡ ਰਹੀ ਜਾਪਦੀ ਸੀ। ਦੂਜੇ ਪਲ ਉਸਦੇ ਚਿਹਰੇ ਤੇ ਢੂੰਡ ਦੀ ਸਫਲਤਾ ਡਲ੍ਹਕਾਂ ਮਾਰ ਰਹੀ ਸੀ। ਉਸਨੇ ਦੂਲ੍ਹੇ ਵਾਲੇ ਕਮਰੇ ਦੇ ਬੂਹੇ ਅੱਗੇ ਖਲੋ ਕੇ ਨੀਝ ਲਾਂਦੇ ਅੰਦਰ ਤੱਕਿਆ। ਸਭ ਬਰਾਤੀ ਸੁੱਤੇ ਸਨ। ਉਹ ਚੁੱਪਚਾਪ ਅੰਦਰ ਚਲੀ ਗਈ। ਦੂਲ੍ਹੇ ਦੇ ਬਿਸਤਰੇ ਕੋਲ ਜਾ ਕੇ ਖਲੋ ਗਈ। ਉਹ ਅਜੇ ਜਾਗ ਹੀ ਰਿਹਾ ਸੀ, ਜਿਸ ਕਰਕੇ ਉਹ ਸੁਪ੍ਰੀਤ ਨੂੰ ਵੇਖਦਿਆਂ ਹੀ ਉੱਠ ਕੇ ਬੈਠ ਗਿਆ। ਤੁਸੀਂ ਕੌਣ ਹੋ? ਕੀ ਗੱਲ ਏ? ਉਸਨੇ ਪੁੱਛਿਆ। ਉਹ ਸਮਝਦਾ ਸੀ ਸ਼ਾਇਦ ਕੋਈ ਸ਼ੈਤਾਨ ਕੁੜੀ ਕਿਸੇ ਸ਼ਰਾਰਤ ਲਈ ਆਈ ਹੈ, ਪਰ ਜਦੋਂ ਉਸਨੇ ਸੁਪ੍ਰੀਤ ਦੇ ਚਿਹਰੇ ਤੇ ਗੰਭੀਰ ਭਾਵ ਵੇਖੇ ਤਾਂ ਉਹ ਵੀ ਸੰਜੀਦਾ ਜਿਹਾ ਹੋ ਗਿਆ। ਮੈਂ ਮੈਂ ਤੁਹਾਨੂੰ ਮਿਲਣ ਆਈ ਹਾਂ, ਸੁਪ੍ਰੀਤ ਨੇ ਕਿਹਾ। ਮੈਨੂੰ ਮਿਲਣ? ਤੂੰ ਕੌਣ ਏ? ਕੀ ਨਾਂ ਏ ਤੇਰਾ? ਉਹ ਬੋਲਿਆ। ਹਾਂ, ਮੈਂ ਤੁਹਾਨੂੰ ਮਿਲਣ ਹੀ ਆਈ ਹਾਂ ਜਸਪਾਲ, ਕੀ ਤੁਸੀਂ ਮੈਨੂੰ ਪਛਾਣਿਆ ਨਹੀਂ?
ਦੂਲ੍ਹੇ ਦਾ ਨਾਮ ਇੱਥੇ ਜਸਪਾਲ ਹੈ। ਕੌਣ? ਮੈਨੂੰ ਸਮਝ ਨਹੀਂ ਆ ਰਹੀ। ਜਸਪਾਲ, ਮੈਨੂੰ ਪਾਗਲ ਨਾ ਕਰੋ, ਤੁਸੀਂ ਮੈਨੂੰ ਪਛਾਣ ਨਹੀਂ ਸਕੇ। ਨਹੀਂ ਨਹੀਂ, ਮੈਂ ਪਛਾਣ ਨਹੀਂ ਸਕਦਾ। ਹੇ ਈਸ਼ਵਰ, ਇਹ ਮੈਂ ਕੀ ਸੁਣ ਰਹੀ ਹਾਂ? ਜੇ ਮਾਮਲਾ ਲੰਮਾ ਹੈ ਤਾਂ ਸਾਨੂੰ ਬਾਹਰ ਜਾਣਾ ਚਾਹੀਦਾ ਹੈਗਾ। ਹਾਂ, ਬਾਹਰ ਚੱਲੋ, ਇੱਥੇ ਕੋਈ ਜਾਗ ਪਏਗਾ। ਮੈਂ ਤੁਹਾਨੂੰ ਦੱਸਾਂਗੀ ਮੈਂ ਕੌਣ ਹਾਂ। ਸੁਪ੍ਰੀਤ ਉਸਦੇ ਮਗਰ ਮਗਰ ਤੁਰ ਪਈ। ਦੋਵੇਂ ਬੂਟੇ ਕੋਲ ਜਾ ਖਲੋਤੇ। ਭਾਵੇਂ ਇੱਥੇ ਵੀ ਬਿਜਲੀ ਦੀ ਰੋਸ਼ਨੀ ਪੈ ਰਹੀ ਸੀ, ਪਰ ਇੱਥੇ ਉਹਨਾਂ ਨੂੰ ਕੋਈ ਵੇਖ ਨਹੀਂ ਸੀ ਸਕਦਾ। ਜਸਪਾਲ, ਤੁਹਾਨੂੰ ਇਹ ਸੁਣ ਕੇ ਬੜਾ ਦੁੱਖ ਲੱਗੇਗਾ ਕਿ ਮੈਂ ਤੁਹਾਡੀ ਪਹਿਲੀ ਪਤਨੀ ਸੁਪ੍ਰੀਤ ਹਾਂ। ਹੈਂ? ਸੁਪ੍ਰੀਤ? ਸੁਪ੍ਰੀਤ? ਉਹ ਘਬਰਾ ਗਿਆ। ਹਾਂ, ਉਹੀ ਸੁਪ੍ਰੀਤ ਜਿਹੜੀ ਆਪਣੇ ਥੋੜ੍ਹੇ ਜਿਹੇ ਦਾਜ ਨਾਲ ਤੁਹਾਡੇ ਪਰਿਵਾਰ ਨੂੰ ਸੰਤੁਸ਼ਟ ਨਹੀਂ ਸੀ ਕਰ ਸਕੀ। ਮੇਰਾ ਗਰੀਬ ਪਿਤਾ ਇੰਨੀ ਸਮਰੱਥਾ ਨਹੀਂ ਸੀ ਰੱਖਦਾ ਕਿ ਉਹ ਮੱਝਾਂ, ਮਕਾਨ, ਮੋਟਰਾਂ ਜਾਂ ਨਗਦੀ ਰੁਪਈਏ ਦੇ ਸਕਦਾ। ਮੇਰੇ ਦਾਜ ਵਿੱਚ ਉਸ ਗਰੀਬ ਪਿਤਾ ਨੇ ਆਪਣੀ ਇਕਲੌਤੀ ਬੱਚੀ ਦਾ ਹੀ ਦਾਨ ਦਿੱਤਾ ਸੀ। ਸੁਪ੍ਰੀਤ ਦੇ ਹੰਝੂ ਪੈ ਰਹੀ ਰੋਸ਼ਨੀ ਨਾਲ ਚਮਕਦੇ ਦਿਖਾਈ ਦੇ ਰਹੇ ਸਨ। ਉਸ ਦੀਆਂ ਨਜ਼ਰਾਂ ਜਸਪਾਲ ਦੇ ਚਿਹਰੇ ਤੇ ਗੱਡੀਆਂ ਹੋਈਆਂ ਸਨ। ਉਸ ਦੀਆਂ ਅੱਖਾਂ ਵਿੱਚ ਕੁਝ ਢੂੰਡ ਰਹੀ ਸੀ। ਉਹ ਜਾਣਨਾ ਚਾਹੁੰਦੀ ਸੀ ਜਸਪਾਲ ਦੇ ਚਿਹਰੇ ਦੇ ਕੀ ਭਾਵ ਹਨ। ਸੁਪ੍ਰੀਤ, ਇਹ ਹੁਣ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਮੈਂ ਨਹੀਂ ਸੁਣਨਾ ਚਾਹੁੰਦਾ। ਤੂੰ ਮੇਰੀ ਇਸ ਵਕਤ ਕੁਝ ਨਹੀਂ ਲੱਗਦੀ, ਇੱਥੋਂ ਜਲਦੀ ਜਾ। ਕੀ ਤੂੰ ਇਹੀ ਅੱਗ ਉਗਲਣ ਆਈ ਸੀ? ਜਾਣਦੀ ਨਹੀਂ ਤੂੰ ਕਿਸ ਨਾਲ ਗੱਲ ਕਰ ਰਹੀ ਏਂ? ਤੇ ਪਤਾ ਨਹੀਂ ਜਸਪਾਲ ਹੋਰ ਕੀ ਕੀ ਕੁਝ ਕਹਿ ਰਿਹਾ ਸੀ। ਹਾਂ, ਇਹ ਪੁਰਾਣੀਆਂ ਗੱਲਾਂ ਨੇ, ਤੁਸੀਂ ਜਮਾਂ ਜਮਾਂ ਨਾ ਸੁਣੋ। ਅਮੀਰਾਂ ਦੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਘਟਨਾਵਾਂ ਰੋਜ਼ ਵਾਪਰਦੀਆਂ ਨੇ। ਤੁਸੀਂ ਲੋਕ ਕੀ ਜਾਣੋ ਗਰੀਬਾਂ ਦੇ ਦੁੱਖ ਕਿਹੋ ਜਿਹੇ ਹੁੰਦੇ ਨੇ। ਅਮੀਰਾਂ ਦੀ ਅਮੀਰੀ ਦੇ ਪਰਦੇ ਹੇਠ ਲੱਖਾਂ ਗੁਨਾਹ ਢੱਕੇ ਜਾ ਸਕਦੇ ਨੇ, ਪਰ ਗਰੀਬਾਂ ਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਵੀ ਪਾਪ ਦੇ ਰੂਪ ਵਿੱਚ ਤਪਦੀ ਦੀ ਬਿਮਾਰੀ ਵਾਂਗ ਫੈਲ ਜਾਂਦੀਆਂ ਨੇ। ਸੁਪ੍ਰੀਤ ਦਾ ਕਾਲਜਾ ਪਾਟ ਕੇ ਦੋ ਹੋ ਚੁੱਕਾ ਸੀ। ਉਹ ਬਹੁਤ ਦੁਖੀ ਸੀ। ਉਹ ਕੀ ਆਸਾਂ ਲੈ ਕੇ ਜਸਪਾਲ ਦੇ ਦੁਆਰੇ ਤੱਕ ਪਹੁੰਚੀ ਸੀ, ਪਰ ਜਸਪਾਲ ਦੇ ਸਖਤ ਬੋਲਾਂ ਨੇ ਸੁਪ੍ਰੀਤ ਦਾ ਕੋਮਲ ਹਿਰਦਾ ਸਾੜ ਕੇ ਸੁਆਹ ਕਰ ਦਿੱਤਾ। ਜਸਪਾਲ ਵੱਲ ਉਸ ਦੀ ਪਿੱਠ ਸੀ। ਸ਼ਾਇਦ ਉਹ ਉਸ ਦਾ ਚਿਹਰਾ ਨਹੀਂ ਸੀ ਵੇਖਣਾ ਚਾਹੁੰਦੀ। ਉਹ ਬੋਲੀ ਗਈ, ਹਾਂ, ਮੈਂ ਤੁਹਾਡੀ ਕੁਝ ਨਹੀਂ ਲੱਗਦੀ, ਕਿਉਂਕਿ ਮੈਂ ਬਹੁਤ ਸਾਰਾ ਦਾਜ ਨਹੀਂ ਲਿਆ ਸਕੀ। ਤੁਸੀਂ ਲੋਕ ਸਰੀਰਾਂ ਨੂੰ ਨਹੀਂ ਪਣਾਉਂਦੇ, ਬਲਕਿ ਦਾਜ ਨਾਲ ਵਿਆਹ ਕਰਾਉਂਦੇ ਹੋ। ਦਾਜ ਦੇ ਭੁੱਖੇ, ਜਦ ਇੱਕ ਦਾ ਦਾਜ ਖਤਮ ਹੋ ਜਾਂਦਾ ਗਾ, ਦੂਜੀ ਦੀ ਭਾਲ ਵਿੱਚ ਨਿਕਲ ਤੁਰਦੇ ਹੋ। ਉਹ ਜਰਾ ਥੋੜ੍ਹਾ ਜਿਹਾ ਹੋਵੇ, ਤੀਜੀ ਜ਼ਿੰਦਗੀ ਦੇ ਲਈ ਸ਼ਰਤਾਂ ਬੰਨ੍ਹ ਧਰਦੇ ਹੋ। ਤੇ ਐਵੇਂ ਹੀ ਇੱਕ ਇੱਕ ਅਮੀਰ ਛੋਕਰਾ ਪਤਾ ਨਹੀਂ ਕਿੰਨੀਆਂ ਕੁ ਜਵਾਨੀਆਂ ਆਪਣੀ ਅਮੀਰੀ ਸ਼ਾਨ ਹੇਠ ਰੋਲਦਾ ਹੈ। ਜਸਪਾਲ, ਮੈਂ ਬਗਾਵਤ ਕਰਾਂਗੀ, ਮਾਪਿਆਂ ਨੂੰ ਇਸ ਗੱਲ ਦੀ ਸੂਝ ਕਰਾਵਾਂਗੀ। ਜਸਪਾਲ।
ਤੁਸੀਂ ਇਸ ਤੋਂ ਅਗਲਾ ਕਦਮ ਪੁੱਟਣ ਤੋਂ ਪਹਿਲਾਂ ਨਤੀਜੇ ਬਾਰੇ ਸੌ ਵਾਰ ਸੋਚਣਾ। ਤੇ ਜਦ ਸੁਪ੍ਰੀਤ ਨੇ ਇਹ ਕਹਿੰਦਿਆਂ ਹੋਇਆਂ ਜਸਪਾਲ ਨੂੰ ਅੰਤਿਮ ਵਿਦਾਇਗੀ ਲਈ ਤੱਕਣਾ ਚਾਹਿਆ ਤਾਂ ਉਹ ਉੱਥੇ ਨਹੀਂ ਸੀ। ਪਤਾ ਨਹੀਂ ਕਦੋਂ ਕੁ ਦਾ ਉਹ ਉੱਥੋਂ ਜਾ ਚੁੱਕਾ ਸੀ। ਸੁਪ੍ਰੀਤ ਦੇ ਦਿਲ ਤੇ ਦੋਹਰੀ ਸੱਟ ਵੱਜੀ, ਜਿਵੇਂ ਕੱਚ ਟੁੱਟ ਕੇ ਉਸਦੇ ਸੀਨੇ ਵਿੱਚ ਧੁਰ ਅੰਦਰ ਤੱਕ ਖੁੱਭ ਗਿਆ ਹੋਵੇ। ਉਹ ਉੱਥੇ ਹੀ ਕਾਲਜਾ ਨੱਪ ਕੇ ਬੈਠ ਗਈ। ਉਸ ਦਾ ਸਿਰ ਜਿਵੇਂ ਪਾਟਿਆ ਜਾ ਰਿਹਾ ਹੋਵੇ। ਉਹ ਝੰਝਲਾ ਉੱਠੀ। ਉਸ ਦੇ ਅੰਗ-ਅੰਗ ਵਿੱਚ ਅਣਖ ਦੀਆਂ ਲਾਟਾਂ ਬਲ ਰਹੀਆਂ ਸਨ। ਉਹ ਕੋਈ ਫੈਸਲਾ ਕਰਕੇ ਉੱਠੀ ਅਤੇ ਹੌਲੀ ਜਿਹੀ ਕਦਮ ਪੁੱਟਦੀ ਵਿਹੜਾ ਲੰਘ ਰਹੀ ਸੀ। ਉਸ ਇੱਧਰ-ਉੱਧਰ ਤੱਕਿਆ, ਸ਼ਾਇਦ ਛਿੰਦੀ ਨੂੰ ਲੱਭ ਰਹੀ ਸੀ, ਪਰ ਉਹ ਉੱਥੇ ਨਹੀਂ ਸੀ। ਸੁਪ੍ਰੀਤ ਆਪਣੇ ਘਰ ਬੜੀ ਮੁਸ਼ੱਕਤ ਨਾਲ ਪਹੁੰਚੀ। ਉਸ ਦਾ ਬੁੱਢਾ ਬਾਪੂ ਉਡੀਕ-ਉਡੀਕ ਕੇ ਥੱਕ ਗਿਆ ਸੀ। ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ ਅਤੇ ਸਰੀਰ ਵਿੱਚ ਚੈਨ ਨਹੀਂ ਸੀ। ਪਰ ਜਦ ਉਸ ਨੇ ਸੁਪ੍ਰੀਤ ਨੂੰ ਬਰੂਹਾਂ ਵਿੱਚ ਖਲੋਤੀ ਤੱਕਿਆ ਤਾਂ ਸੁੱਖ ਦਾ ਸਾਹ ਲੈਂਦਿਆਂ ਬੋਲ ਉੱਠਿਆ, ਬੇਟਾ, ਦੂਜਾ ਪਹਿਰ ਬੀਤ ਰਿਹਾ ਏ, ਮੈਂ ਕਦੋਂ ਦਾ ਉਡੀਕ ਰਿਹਾ, ਇੰਨਾ ਚਿਰ ਕਿਉਂ? ਬਾਪੂ, ਮੈਨੂੰ ਬਹੁਤ ਸਾਰਾ ਪਿਆਰ ਕਰੋ, ਮੇਰਾ ਅੰਦਰ ਈਰਖਾ ਨਾਲ ਸੜ ਰਿਹਾ ਹੈ, ਮੈਂ ਜਿਉਂਦੀ ਨਹੀਂ ਰਹਾਂਗੀ, ਮੈਨੂੰ ਹੌਸਲਾ ਦਿਓ ਬਾਪੂ। ਸੁਪ੍ਰੀਤ ਆਪਣੇ ਪਿਤਾ ਦੀ ਝੋਲੀ ਵਿੱਚ ਢਹਿ ਕੇ ਉੱਚੇ-ਉੱਚੇ ਸਾਹ ਭਰ ਰਹੀ ਸੀ। ਇਹ ਕੀ ਬੱਚੀ, ਕੀ ਹੋ ਗਿਆ ਮੇਰੀ ਬੱਚੀ ਨੂੰ? ਬੇਟੀ, ਕਿੱਥੋਂ ਆਈ ਏਂ? ਵਿਆਹ ਵਾਲੇ ਘਰ ਨਹੀਂ ਸੀ ਗਈ? ਬੁੱਢੇ ਦੇ ਚਿਹਰੇ ਉੱਤੇ ਹੈਰਾਨੀ ਜਿਹੀ ਦੇ ਭਾਵ ਸਨ। ਉਸਨੇ ਕਈ ਪ੍ਰਸ਼ਨ ਕੀਤੇ। ਬਾਪੂ, ਉਹ ਜਸਪਾਲ, ਜਿਸਦੇ ਲੜ ਕਦੇ ਤੁਸੀਂ ਮੈਨੂੰ ਲਾਇਆ ਸੀ, ਅੱਜ ਪ੍ਰੇਮਾ ਨੂੰ ਵਿਆਹਣ ਆ ਢੁੱਕਿਆ ਏ। ਉਸ ਨੂੰ ਮੈਂ ਮਿਲੀ ਸਾਂ। ਉਹ ਮੈਨੂੰ ਬੜੀ ਬੁਰੀ ਤਰ੍ਹਾਂ ਠੁਕਰਾ ਕੇ ਚਲਾ ਗਿਆ ਬਾਪੂ। ਹੁਣ ਮੈਨੂੰ ਕੋਈ ਆਸ ਨਹੀਂ ਰਹੀ। ਸੁਪ੍ਰੀਤ ਜਿਵੇਂ ਪਾਗਲ ਹੋ ਗਈ ਹੋਵੇ। ਉਹ ਬੱਚਿਆਂ ਵਾਂਗੂ ਫਰਿਆਦਾਂ ਕਰ ਰਹੀ ਸੀ। ਉਹ ਕਮਲੀ ਇਹ ਨਹੀਂ ਸੀ ਜਾਣਦੀ ਕਿ ਕਿਸੇ ਅਮੀਰ ਦੀ ਠੁਕਰਾਈ ਹੋਈ ਕੂੰਜ ਫਿਰ ਕਦੀ ਆਪਣੀ ਡਾਰ ਨਾਲ ਨਹੀਂ ਮਿਲ ਸਕਦੀ। ਸੁਪ੍ਰੀਤ ਬੱਚੀ, ਤੂੰ ਇਹ ਕੀ ਕੀਤਾ? ਉਸ ਨੂੰ ਕਿਉਂ ਮਿਲੀ ਬੇਟਾ ਤੂੰ? ਇਹ ਨਹੀਂ ਜਾਣਦੀ ਸੀ ਕਿ ਅਮੀਰਾਂ ਦੇ ਦਿਲਾਂ ਵਿੱਚ ਗਰੀਬਾਂ ਦੇ ਹੰਝੂਆਂ ਲਈ ਕੋਈ ਥਾਂ ਨਹੀਂ ਹੁੰਦੀ। ਸਾਨੂੰ ਹੱਸਦਿਆਂ ਵੇਖ ਉਹ ਕਰਿਜ਼ਦੇ ਨੇ। ਜਸਪਾਲ ਨਾਲ ਹੁਣ ਸਾਡਾ ਕਾਹਦਾ ਰਿਸ਼ਤਾ? ਪਾਗਲ ਕਿਸੇ ਥਾਂ ਦੀ। ਉਸਦੇ ਖਰਵੇ ਹੱਥ ਮੀਟੇ ਹੋਏ ਸਨ। ਵਿੰਗੇ ਟੇਢੇ ਸਰੀਰ ਵਿੱਚ ਕਈ ਹਰਕਤਾਂ ਸਨ। ਅੱਖਾਂ ਦੀ ਮਾੜੀ ਜਿਹੀ ਲੋ ਨੂੰ ਹੰਝੂਆਂ ਨੇ ਢਕਿਆ ਹੋਇਆ ਸੀ। ਸੁੱਕੇ ਹੋਏ ਬੁੱਲ੍ਹਾਂ ਤੇ ਵੀ ਕੰਬਣੀ ਸੀ। ਸੁਪ੍ਰੀਤ ਨੇ ਜਦ ਪਿਤਾ ਦਾ ਇਹ ਹਾਲ ਵੇਖਿਆ ਤਾਂ ਉਹ ਦਿਲ ਵਿੱਚ ਪਛਤਾਈ। ਮੈਂ ਬਾਪੂ ਨੂੰ ਕਾਹਨੂੰ ਦੱਸਿਆ? ਉਸਨੇ ਦਿਲ ਵਿੱਚ ਸੋਚਿਆ ਅਤੇ ਦਿਲਾਸਾ ਦਿੰਦੇ ਬਿਸਤਰੇ ਵਿੱਚ ਪੈ ਗਈ। ਰਾਤ ਦਾ ਰਹਿੰਦਾ ਬਾਕੀ ਹਿੱਸਾ ਸੁਪ੍ਰੀਤ ਨੇ ਸੋਚਾਂ ਵਿੱਚ ਹੀ ਬਿਤਾਇਆ ਅਤੇ ਸਵੇਰੇ ਹੁੰਦਿਆਂ ਹੀ ਬਿਸਤਰੇ ਠੀਕ ਕਰਕੇ ਮਕਾਨ ਦੀ ਉੱਪਰਲੀ ਛੱਤ ਤੇ ਚਲੀ ਗਈ। ਬੁੱਢੇ ਨੂੰ ਪਤਾ ਸੀ ਕਿ ਉਸ ਦੀ ਬੱਚੀ ਹੁਣ ਵਿਆਹ ਨਹੀਂ ਵੇਖੇਗੀ, ਜਿਸ ਕਰਕੇ ਜਦ ਵੀ ਕੋਈ ਕੁੜੀ ਸੁਪ੍ਰੀਤ ਨੂੰ ਲੈਣ ਆਉਂਦੀ ਤਾਂ ਕਹਿ ਦਿੰਦਾ, ਸੁਪ੍ਰੀਤ ਦੀ ਮਾਸੀ ਰਾਤੀਂ ਆ ਕੇ ਉਸ ਨੂੰ ਨਾਲ ਲੈ ਗਈ ਏ।
ਭਾਵੇਂ ਬਿਰਧ ਨੂੰ ਇਹ ਕੋਰਾ ਝੂਠ ਬੋਲਣ ਵਿੱਚ ਬੜਾ ਦੁੱਖ ਲੱਗਦਾ ਸੀ, ਪਰ ਆਪਣੀ ਬੱਚੀ ਦੀ ਖੁਸ਼ੀ ਲਈ ਉਹ ਏਡੇ ਵੱਡੇ ਪਾਪ ਕਰਨ ਨੂੰ ਤਿਆਰ ਸੀ। ਸ਼ਹਿਨਾਈਆਂ ਦੀ ਆਵਾਜ਼ ਸੁਪ੍ਰੀਤ ਦੇ ਕੰਨਾਂ ਤੱਕ ਪਹੁੰਚੀ। ਉਸਦੇ ਬੁੱਢੇ ਬਾਪੂ ਨੇ ਵੀ ਆਵਾਜ਼ ਨੂੰ ਸੁਣਿਆ ਅਤੇ ਸੀਨੇ ਤੇ ਪੱਥਰ ਰੱਖ ਕੇ ਤੁਰਿਆ ਫਿਰਦਾ ਰਿਹਾ। ਦੁਨੀਆ ਦੇ ਭਾਰੇ ਇਕੱਠ ਵਿੱਚ ਜਸਪਾਲ ਨੇ ਸੁਪ੍ਰੀਤ ਨੂੰ ਅਪਣਾਇਆ ਸੀ ਤੇ ਅੱਜ ਫਿਰ ਬੇਗਿਣਤ ਮਹਿਮਾਨ ਉਸ ਦਾ ਵਿਆਹ ਵੇਖ ਰਹੇ ਸਨ। ਸੁਪ੍ਰੀਤ ਦੇ ਸੀਨੇ ਤੇ ਜਿਵੇਂ ਕੋਈ ਤੀਰ ਚਲਾ ਰਿਹਾ ਹੋਵੇ। ਉਹ ਤੜਫ ਰਹੀ ਸੀ। ਉਹ ਸੋਚ ਰਹੀ ਸੀ, ਜਸਪਾਲ ਆਪਣੀ ਇੱਕ ਜਿਉਂਦੀ ਜਾਗਦੀ ਪਤਨੀ ਦੇ ਹੁੰਦਿਆਂ ਹੋਰ ਵਿਆਹ ਕਿਵੇਂ ਕਰਵਾ ਰਿਹਾ ਹੈ? ਪਰ ਕਿਸੇ ਕੁੜੀ ਨੂੰ ਸਮਾਜ ਵਿੱਚ ਕੋਈ ਹੱਕ ਨਹੀਂ ਕਿ ਆਪਣੇ ਐਬੀ ਪਤੀ ਨੂੰ ਵੀ ਛੱਡ ਕੇ ਹੋਰ ਸਾਥੀ ਚੁਣ ਕੇ ਰਹੇ। ਹੇ ਪ੍ਰਭੂ, ਇਹ ਕਿਹੋ ਜਿਹਾ ਇਨਸਾਫ ਹੈ? ਉਸਦੇ ਚਿਹਰੇ ਦਾ ਰੰਗ ਪੀਲਾ ਪੈ ਚੁੱਕਿਆ ਸੀ। ਅੱਖਾਂ ਵੀ ਕਾਫੀ ਭਾਰੀਆਂ ਸਨ। ਖਿੱਲਰੇ ਕੇਸ ਕਿਸੇ ਲੰਮੇ ਦਰਦ ਦਾ ਸੁਨੇਹਾ ਦੇ ਰਹੇ ਸਨ। ਸੁਪ੍ਰੀਤ ਦੇ ਕਮਰੇ ਦੀ ਹਰ ਚੀਜ਼ ਤੇ ਸੁਸਤੀ ਛਾਈ ਹੋਈ ਸੀ। ਹਰ ਚੀਜ਼ ਕੋਈ ਰੋਂਦੀ, ਤੜਪਦੀ ਤੇ ਫਰਿਆਦ ਕਰਦੀ ਜਾਪਦੀ ਸੀ। ਹਰ ਦਰਦ ਪਿੱਛੇ ਖੁਸ਼ੀ ਦੇ ਹੰਝੂ ਅਵੱਸ਼ ਛਲਕਿਆ ਕਰਦੇ ਨੇ ਬੇਟਾ, ਸੁਪ੍ਰੀਤ ਦੇ ਬੁੱਢੇ ਪਿਤਾ ਨੇ ਆਪਣੀ ਬੱਚੀ ਦੇ ਕੇਸਾਂ ਨੂੰ ਠੀਕ ਕਰਦਿਆਂ ਕਿਹਾ। ਸੁਪ੍ਰੀਤ ਦੇ ਹਟਕੋਰੇ ਹੋਰ ਵੀ ਤੇਜ਼ ਹੋ ਗਏ। ਬੇਟਾ, ਬੁੱਢੇ ਪਿਤਾ ਤੇ ਤਰਸ ਕਰ। ਮੈਂ ਮਰ ਚੁੱਕਾ ਹਾਂ, ਮੈਨੂੰ ਹੋਰ ਨਾ ਮਾਰ। ਮੈਂ ਸੰਤੋਖ ਤੋਂ ਖਾਲੀ ਹੋ ਚੁੱਕਾ। ਹੋਰ ਸਬਰ ਕਰਨਾ ਮੇਰੀ ਸਮਰੱਥਾ ਤੋਂ ਹੁਣ ਬਾਹਰ ਹੈ। ਤੇ ਉਹ ਖੰਘ ਦੇ ਜ਼ੋਰ ਨਾਲ ਹੋਰ ਨਾ ਬੋਲ ਸਕਿਆ। ਸੁਪ੍ਰੀਤ ਦੇ ਖਿਆਲਾਂ ਨੇ ਜਿਵੇਂ ਪਲਟਾ ਖਾਧਾ। ਉਹ ਜੋਸ਼ ਵਿੱਚ ਉੱਠੀ ਅਤੇ ਬੁੱਢੇ ਬਾਪੂ ਦੇ ਨਾਲ ਚਿੰਬੜ ਗਈ। ਉਹ ਰੋਂਦੀ ਨਹੀਂ ਸੀ, ਤੜਫਦੀ ਨਹੀਂ ਅਤੇ ਨਾ ਹੀ ਕੋਈ ਫਰਿਆਦ ਉਸਦੇ ਹੋਠਾਂ ਤੇ ਟਕਰਾ ਰਹੀ ਸੀ ਅਤੇ ਉਹ ਇੱਕ ਸੱਜ ਵਿਆਹੀ ਮੁਟਿਆਰ ਦੀ ਤਰ੍ਹਾਂ ਖੁਸ਼ੀ ਵਿੱਚ ਖੀਵੀ ਪਿਤਾ ਨੂੰ ਮਿਲ ਰਹੀ ਸੀ। ਬਾਪੂ, ਮੈਂ ਜੀਵਾਂਗੀ, ਤੁਹਾਨੂੰ ਜ਼ਿੰਦਗੀ ਬਖਸ਼ਾਂਗੀ। ਬਸ ਮੈਂ ਤੁਹਾਡੀ ਕੁਆਰੀ ਸੁਪ੍ਰੀਤ ਹਾਂ ਹੁਣ। ਮੈਂ ਤੁਹਾਡੀ ਅਣਵਿਆਹੀ ਬੱਚੀ ਹਾਂ। ਮੈਨੂੰ ਹੋਰ ਕਿਸੇ ਦਾ ਕੋਈ ਗਮ ਨਹੀਂ। ਬਾਪੂ, ਬਾਪੂ। ਅਤੇ ਸੁਪ੍ਰੀਤ ਸੱਚਮੁੱਚ ਇੱਕ ਅੱਲ੍ਹੜ ਤੇ ਕੁਆਰੀ ਜਿਹੀ ਕੁੜੀ ਜਾਪਣ ਲੱਗ ਪਈ ਸੀ। ਉਸਨੇ ਖੁਸ਼ੀ ਵਿੱਚ ਨੱਚਦਿਆਂ ਮਕਾਨ ਦੀ ਬਾਰੀ ਵਿੱਚੋਂ ਬਾਹਰ ਤੱਕਿਆ। ਸੂਰਜ ਕਾਫੀ ਚੜ੍ਹ ਆਇਆ ਸੀ। ਘੜੀ ਨੇ ਬਾਰਾਂ ਖੜਕਾਏ ਅਤੇ ਉਸਦੀ ਗਲੀ ਵਿੱਚ ਦੀ ਪ੍ਰੇਮਾ ਦਾ ਡੋਲਾ ਲੰਘ ਰਿਹਾ ਸੀ। ਜਸਪਾਲ ਬੜੀ ਠਾਠ-ਬਾਠ ਨਾਲ ਕਾਰ ਦੀ ਅਗਲੀ ਸੀਟ ਤੇ ਬੈਠਾ ਮੁਸਕਰਾ ਰਿਹਾ ਸੀ। ਪ੍ਰੇਮਾ ਦਾ ਚਿਹਰਾ ਕਿਸੇ ਵੱਡੇ ਮਾਣ ਨਾਲ ਦਗ-ਦਗ ਕਰ ਰਿਹਾ ਸੀ। ਬਰਾਤ ਦੀਆਂ ਦੂਜੀਆਂ ਕਾਰਾਂ ਬੜੀ ਮੱਧਮ ਜਿਹੀ ਚਾਲੇ ਚੱਲਦੀਆਂ ਜਸਪਾਲ ਦੀ ਕਾਰ ਦੇ ਪਿੱਛੇ-ਪਿੱਛੇ ਜਾ ਰਹੀਆਂ ਸਨ।
ਲੋਕਾਂ ਦੀ ਬਹੁਤ ਭੀੜ ਹੋਣ ਕਰਕੇ ਮੋਟਰਾਂ ਹੋਰ ਵੀ ਹੌਲੀ ਚੱਲਦੀਆਂ ਸਨ। ਸੁਪ੍ਰੀਤ ਬੜੀ ਨੀਝ ਨਾਲ ਡੋਲਾ ਜਾਂਦਾ ਵੇਖਦੀ ਰਹੀ। ਹੌਲੀ-ਹੌਲੀ ਡੋਲਾ ਅੱਖਾਂ ਤੋਂ ਓਹਲੇ ਹੋ ਗਿਆ। ਸੇਠ ਸਖਾ ਰਾਮ ਨੇ ਚੋਖਾ ਸਾਰਾ ਦਾਜ ਦੇ ਕੇ ਲੋਕਾਂ ਦੀ ਬੜੀ ਵਾਹ-ਵਾਹ ਖੱਟੀ। ਪ੍ਰੇਮਾ ਵਿੱਚ ਵੀ ਇਸ ਗੱਲ ਦਾ ਕਾਫ਼ੀ ਮਾਣ ਸੀ। ਪ੍ਰੇਮਾ ਸਹੁਰੇ ਗਈ, ਪ੍ਰੇਮਾ ਪੇਕੇ ਆਈ, ਪ੍ਰੇਮਾ ਦਾ ਮੁਕਲਾਵਾ ਵੀ ਦਿੱਤਾ ਗਿਆ। ਹੁਣ ਉਸ ਦਾ ਜੀਅ ਆਪਣੀਆਂ ਗਲੀਆਂ ਵਿੱਚ ਨਹੀਂ ਸੀ ਲੱਗਦਾ। ਉਸ ਦੇ ਅੰਗ-ਸੰਗ 'ਤੇ ਸੋਹਣੀ ਸੁਹਾਗਣ ਵਾਲੀ ਸੁੰਦਰਤਾ ਡਲ੍ਹਕਾਂ ਮਾਰਦੀ ਸੀ। ਉਸ ਦੇ ਕਦਮ ਕਿਸੇ ਦੇ ਪਿਆਰ ਲਈ ਨੱਚਦੇ, ਟੱਪਦੇ, ਜ਼ਮੀਨ 'ਤੇ ਟਿਕਦੇ ਨਹੀਂ ਸਨ। ਦਿਨ ਬੀਤਦੇ ਗਏ। ਕਿਸੇ ਬੱਦਲ ਦੀ ਤਰ੍ਹਾਂ ਪ੍ਰੇਮਾ ਦੇ ਦਿਨ ਕਦੀ ਕੋਈ ਤੇ ਕਦੇ ਕੋਈ ਰੂਪ ਧਾਰ ਕੇ ਆਉਂਦੇ। ਅੱਜ ਉਸ ਦੇ ਪਿਆਰ ਨੂੰ ਸਾਲ ਹੋ ਚੁੱਕਾ ਸੀ। ਉਸ ਦੇ ਚਿਹਰੇ 'ਤੇ ਕੋਈ ਖੁਸ਼ੀ ਨਹੀਂ ਸੀ। ਉਸ ਦਾ ਜੀਵਨ ਕਿਸੇ ਮਿੱਧੇ ਹੋਏ ਫੁੱਲ ਵਾਂਗ ਮੁਰਝਾਇਆ ਹੋਇਆ ਸੀ। ਪ੍ਰੇਮਾ, ਤੂੰ ਅੱਗੇ ਬੜੀ ਖਿੜੀ-ਖਿੜੀ ਲੱਗਦੀ ਸੀ, ਇੱਕ ਦਿਨ ਸੁਪ੍ਰੀਤ ਨੇ ਪੁੱਛ ਹੀ ਲਿਆ। ਸੁਪ੍ਰੀਤਾ, ਇਹੋ ਹੀ ਤਾਂ ਮੈਂ ਕਈਆਂ ਦਿਨਾਂ ਤੋਂ ਦੱਸਣ ਦੀ ਕੋਸ਼ਿਸ਼ ਕਰਦੀ ਸਾਂ, ਪਰ ਦੱਸ ਨਾ ਸਕੀ, ਪ੍ਰੇਮਾ ਨੇ ਉਦਾਸ ਜਿਹੇ ਲਹਿਜੇ ਵਿੱਚ ਕਿਹਾ। ਹਾਂ, ਕੀ ਗੱਲ ਏ? ਸੁਪ੍ਰੀਤ ਉਤਾਵਲੀ ਜਿਹੀ ਹੋ ਕੇ ਬੋਲੀ। ਮੇਰੇ ਪਿਤਾ ਨੇ ਜਿਸ ਦੇ ਲੜ ਮੈਨੂੰ ਲਾਇਆ ਸੀ, ਉਹ ਕਿਸੇ ਹੋਰ ਨੂੰ ਘਰ ਦਾ ਸ਼ਿੰਗਾਰ ਬਣਾਉਣ ਦੀਆਂ ਤਜਵੀਜ਼ਾਂ ਸੋਚ ਰਿਹਾ ਗਾ। ਪ੍ਰੇਮਾ ਦੀਆਂ ਅੱਖਾਂ ਭਰ ਆਈਆਂ। ਸੁਪ੍ਰੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਿਆ। ਉਸ ਨੂੰ ਜਾਪਿਆ ਜਿਵੇਂ ਕਿਸੇ ਨੇ ਉਸ ਦੇ ਸੁੱਕ ਰਹੇ ਨਾਸੂਰ ਨੂੰ ਫੇਰ ਛੇੜ ਦਿੱਤਾ ਹੋਵੇ। ਬੜੀ ਮੁਸ਼ਕਲ ਨਾਲ ਉਸ ਨੇ ਵਧ ਰਹੇ ਦੁੱਖ ਨੂੰ ਘਟਾਇਆ ਸੀ, ਪਰ ਪ੍ਰੇਮਾ ਦੀ ਹਾਲਤ ਵੇਖ ਕੇ ਉਸ ਦਾ ਦਿਲ ਫੇਰ ਜ਼ਖਮੀ ਹੋ ਕੇ ਤੜਫਣ ਲੱਗ ਪਿਆ। ਪ੍ਰੇਮਾ ਦੇ ਨਾਲ ਹੀ ਉਸ ਨੂੰ ਦੋ ਰੂਹਾਂ ਹੋਰ ਵੀ ਤੜਫਦੀਆਂ ਨਜ਼ਰ ਆ ਰਹੀਆਂ ਸਨ। ਪ੍ਰੇਮਾ ਦੇ ਪਿਤਾ ਤੇ ਮਾਤਾ, ਜਿਨ੍ਹਾਂ ਦੀ ਇਕਲੌਤੀ ਬੱਚੀ ਦਾ ਜੀਵਨ ਮੌਤ ਅਤੇ ਜ਼ਿੰਦਗੀ ਦੇ ਵਿਚਕਾਰ ਲਟਕ ਰਿਹਾ ਸੀ, ਉਹਨਾਂ ਦੇ ਹੋਰ ਲਾਲਚ, ਡਰਾਵੇ ਅਤੇ ਮਿੰਨਤਾਂ ਦਾ ਜਸਪਾਲ ਦੇ ਦਿਲ 'ਤੇ ਉੱਕਾ ਅਸਰ ਨਾ ਹੋਇਆ। ਮਾਤਾ-ਪਿਤਾ ਦੀ ਸਿੱਖਿਆ ਵਿੱਚ ਆ ਕੇ ਜਸਪਾਲ ਸਵੈ ਭਰੋਸੇ ਤੋਂ ਬਹੁਤ ਦੂਰ ਜਾ ਚੁੱਕਿਆ ਸੀ। ਸੁਪ੍ਰੀਤ ਉੱਥੇ ਹੋਰ ਨਾ ਠਹਿਰ ਸਕੀ। ਉਹ ਸਿੱਧੀ ਛਿੰਦੀ ਨੂੰ ਜਾ ਕੇ ਮਿਲੀ। ਦਿਲ ਦਾ ਸਾਰਾ ਦਰਦ ਪਾਣੀ ਦੇ ਘੜੇ ਵਾਂਗ ਉਸ ਦੇ ਅੱਗੇ ਰੋੜ੍ਹ ਦਿੱਤਾ। ਛਿੰਦੀ ਨੇ ਉਸ ਦੀ ਮਦਦ ਲਈ ਇਕਰਾਰ ਕੀਤਾ ਅਤੇ ਸੁਪ੍ਰੀਤ ਫਿਰ ਘਰ ਚਲੀ ਗਈ। ਇਸ ਤੋਂ ਤਿੰਨਾਂ ਕੁ ਦਿਨਾਂ ਬਾਅਦ ਪ੍ਰੇਮਾ ਨੇ ਇੱਕ ਬੱਚੀ ਨੂੰ ਜਨਮ ਦਿੱਤਾ ਅਤੇ ਦੁਨੀਆਂ ਦੇ ਝਮੇਲਿਆਂ ਤੋਂ ਸਦਾ ਲਈ ਪੱਲਾ ਛੁਡਾ ਗਈ। ਨਾਲ ਹੀ ਸਾਰੇ ਇਲਾਕੇ ਵਿੱਚ ਇਹ ਖ਼ਬਰ ਫੈਲ ਗਈ ਕਿ ਜਸਪਾਲ ਹੋਰ ਵਿਆਹ ਕਰਵਾ ਚੁੱਕਾ ਹੈ। ਸੁਪ੍ਰੀਤ ਦੇ ਦਿਲ 'ਤੇ ਦੋ ਇਕੱਠੀਆਂ ਸੱਟਾਂ ਲੱਗੀਆਂ, ਇੱਕ ਤਾਂ ਜਸਪਾਲ ਦੇ ਹੋਰ ਵਿਆਹ ਦੀਆਂ, ਦੂਜਾ ਪ੍ਰੇਮਾ ਦੀ ਮੌਤ ਦਾ।
ਉਹ ਇਹਨਾਂ ਸੱਟਾਂ ਨੂੰ ਬੜੀ ਬੁਰੀ ਤਰ੍ਹਾਂ ਸਹਾਰ ਸਕੀ। ਸ਼ਾਇਦ ਦੁਨੀਆ ਵਿੱਚ ਲੜਕੀਆਂ ਦੀ ਆਮਦ ਵੱਧ ਰਹੀ ਏ, ਜਿਸ ਕਰਕੇ ਮਾਪੇ ਅੰਨ੍ਹੇਵਾਹ ਜਸਪਾਲ ਵਰਗੇ ਸੁਆਰਥੀ ਲੜਕਿਆਂ ਦੇ ਲੜ ਲਾ ਲਾ ਕੇ ਆਪਣੀਆਂ ਧੀਆਂ ਨੂੰ ਦੁੱਖਾਂ ਦੇ ਮੂੰਹ ਵਿੱਚ ਝੋਕ ਰਹੇ ਨੇ। ਲੋਕ ਪੈਸੇ ਦੀ ਭੁੱਖ ਨਾਲ ਇੰਨਾ ਸੜ ਰਹੇ ਨੇ ਕਿ ਨਾਲ ਚੋਖੀ ਸਾਰੀ ਜਾਇਦਾਦ ਦੇ ਕੇ ਵੀ ਜਸਪਾਲ ਦੇ ਪੈਸੇ ਨਾਲ ਆਪਣੀਆਂ ਧੀਆਂ ਵਿਆਹੀ ਜਾ ਰਹੇ ਨੇ। ਸੁਪ੍ਰੀਤ ਨੇ ਸ਼ਿੰਦੀ ਨੂੰ ਇੱਕ ਦਿਨ ਬੜੇ ਜੋਸ਼ ਨਾਲ ਕਿਹਾ ਸੀ। ਸ਼ਿੰਦੀ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ। ਸ਼ਿੰਦੀ ਅਤੇ ਸੁਪ੍ਰੀਤ ਨੇ ਮਾਪਿਆਂ ਨੂੰ ਜਸਪਾਲ ਦਾ ਜਿੰਦਾ ਸਬੂਤ ਵਿਖਾ ਕੇ ਇਸ ਗੱਲ ਤੋਂ ਸੁਚੇਤ ਕਰਵਾਉਣਾ ਚਾਹਿਆ ਕਿ ਇਹੋ ਜਿਹੇ ਸੁਆਰਥੀ ਲੜਕਿਆਂ ਨੂੰ ਆਪਣੀਆਂ ਧੀਆਂ ਦਾ ਬਲੀਦਾਨ ਨਾ ਦੇਣ। ਇੱਕ ਦੋ ਪੀੜ੍ਹੀਆਂ ਤੁਹਾਡੀਆਂ ਲੜਕੀਆਂ ਕੁਆਰੀਆਂ ਰਹਿ ਲੈਣਗੀਆਂ, ਪਰ ਸੁਆਰਥੀ ਜਸਪਾਲ ਦਾ ਦਾਜ ਇਕੱਠਾ ਕਰਨ ਦਾ ਤਰੀਕਾ ਸਦਾ ਲਈ ਖਤਮ ਹੋ ਜਾਏਗਾ ਅਤੇ ਤੁਹਾਡੀਆਂ ਧੀਆਂ ਬੁੱਢ ਸੁਹਾਗਣਾਂ ਹੋਣਗੀਆਂ। ਇੱਕ ਦਿਨ ਸੁਪ੍ਰੀਤ ਨੇ ਮਾਪਿਆਂ ਨੂੰ ਪ੍ਰੇਰਦਿਆਂ ਕਿਹਾ ਸੀ ਅਤੇ ਉਹ ਆਪਣੇ ਆਸ਼ੇ ਵਿੱਚ ਕਿਸੇ ਹੱਦ ਤਾਈਂ ਸਫਲ ਵੀ ਰਹੀ। ਤਾਂ ਸਾਥੀਓ, ਇਹ ਆਪਣੀ ਅੱਜ ਦੀ ਕਹਾਣੀ ਸੀ ਦਹੇਜ। ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਏਗੀ। ਇਸ ਤਰ੍ਹਾਂ ਦੀਆਂ ਆਪਾਂ ਹੋਰ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੁਸੀਂ ਆਪਣੇ ਇਸ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਕਹਾਣੀ ਵਧੀਆ ਲੱਗੀ ਤਾਂ ਆਪਣੇ ਸਾਥੀਆਂ ਤਾਈਂ ਵੀ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।